ਸਤਿ ਸ਼੍ਰੀ ਅਕਾਲ। ਮਲਵਿੰਦਰ ਸਿੱਧੂ ਨੂੰ ਦੋ ਦਿਨ ਦੇ ਪੁਲਿਸ ਰਿਮਾਂਡ ਤੋਂ ਬਾਅਦ ਅੱਜ ਫੇਰ ਇੱਕ ਵਾਰੀ ਕੋਰਟ 'ਚ ਪੇਸ਼ ਕੀਤਾ ਜਾ ਰਿਹਾ। ਜਿਵੇਂ ਕਿ ਕੁਝ ਦਿਨ ਪਹਿਲਾਂ ਦੇਖਿਆ ਸੀ ਵੀ ਅ, ਅਫਸਰ ਦੇ ਵੱਲੋਂ ਆਪਦੇ ਜਵਾਈ ਨੂੰ ਗੋਲੀ ਮਾਰ ਕੇ ਜਿਵੇਂ ਕਤਲ ਕਰਿਆ ਗਿਆ ਸੀਗਾ, ਤਾਂ ਉਸ ਤੋਂ ਬਾਅਦ ਜਿਹੜਾ ਪੁਲਿਸ ਰਿਮਾਂਡ ਆ ਉਹ ਦੋ ਦਿਨ ਦਾ ਖਤਮ ਹੋ ਰਿਹਾ ਤੇ ਅੱਜ ਫੇਰ ਇੱਕ ਵਾਰੀ ਮਲਵਿੰਦਰ ਸਿੱਧੂ ਨੂੰ ਪੇਸ਼ ਕ- ਕੀਤਾ ਜਾਣਾ ਹੈ। ਤੇ ਹਾਲਾਂਕਿ ਕਿੰਨੇ ਦਿਨ ਦਾ ਰਿਮਾਂਡ ਰਹੂਗਾ ਤੇ ਕੀ ਕੁਝ ਹੋਰ ਇਹਦੇ ਵਿੱਚ ਖਾਸ ਰਹਿਣ ਵਾਲਾ ਹੈ, ਅ, ਕਿਉਂਕਿ ਅ, ਪੁਲਿਸ ਰਿਮਾਂਡ ਹੋਰ ਮੰਗਦੀ ਹੈ ਜਾਂ ਫਿਰ ਜੁਡੀਸ਼ੀਅਲੀ ਕਸਟਡੀ ਭੇਜ ਦਿੱਤਾ ਜਾਊਗਾ, ਇਹ ਦੇਖਣਾ ਹੋਊਗਾ। ਤੇ ਪਰ ਇੱਕ ਗੱਲ ਜ਼ਰੂਰ ਹੈ ਵੀ ਜਿਸ ਤਰ੍ਹਾਂ ਦੇ ਨਾਲ ਤੁਸੀਂ ਦੇਖੋ ਕਿ ਅ, ਮਲਵਿੰਦਰ ਸਿੱਧੂ ਹੋਰਾਂ ਦੇ ਤੁਰਨ ਦਾ ਸਟਾਈਲ ਤੋਂ ਲੈ ਕੇ ਜੇ ਗੱਲ ਕੀਤੀ ਜਾਵੇ, ਬਿਲਕੁਲ ਨਿਸ਼ਚਿੰਤ, ਬਿਨਾਂ ਕਿਸੇ ਪ੍ਰਵਾਹ ਤੋਂ, ਅੱਜ ਵੀ ਉਹੀ ਪੁਰਾਣੇ ਐਟੀਟਿਊਡ 'ਚ ਕਿਤੇ ਨਾ ਕਿਤੇ ਅ, ਨਜ਼ਰ ਹੁੰਦੇ ਦਿਖ ਰਹੇ ਨੇਗੇ। AIG ਮਲਵਿੰਦਰ ਸਿੱਧੂ ਨੂੰ ਅੱਜ ਕੋਰਟ 'ਚ ਪੇਸ਼ ਕੀਤਾ ਗਿਆ ਸੀ, ਉਸ ਤੋਂ ਬਾਅਦ ਲੈ ਕੇ ਆਏ।
ਜਿਹੜੀ ਵੀ ਚੀਜ਼ਾਂ ਹੋਈਆਂ, ਉਹਨੂੰ ਲੈ ਕੇ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
Uh, brother, I've already, my family has requested for a Central Bureau of Investigation in C W P one zero eight eight four of two thousand twenty-four.
ਜੀ ਜੀ
The next date is twenty-three eight twenty-four.
ਜੀ
And I request the Honorable Government also, my Honorable Worthy C M also, to assist and file an affidavit that they agree with me.
ਜੀ
The matter should go to the C B I.
ਜੀ।
The truth will come out. ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਏਗਾ ਜੀ।
ਤੇ ਤੁਸੀਂ ਸੀਬੀਆਈ ਦੀ ਜਾਂਚ ਕਹਿ ਰਹੇ ਹੋ?
ਕਿਉਂ ਕਿਉਂ ਲੱਗਦਾ ਅ, ਸਿੱਧੂ ਸਾਹਿਬ, ਕਿਉਂ ਲੱਗਦਾ ਵੀ ਆਖਰਕਾਰ ਇਹ ਪਹਿਲਾਂ ਤੁਹਾਨੂੰ ਜਿਹੜਾ ਅ, ਤੁਸੀਂ ਕਹਿ ਰਹੇ ਹੋ ਵੀ ਤੁਹਾਡੇ ਤੇ ਮਾਮਲੇ ਦਰਜ ਹੋਏ, ਉਹ ਜਾਣਬੁੱਝ ਕੇ ਪਰੇਸ਼ਾਨ ਕਰਨ ਵਾਸਤੇ ਕੀਤਾ ਗਿਆ?
Brother, uh, there's a lot to say, but uh, all the matters are sub judice.
ਕੋਈ ਨਹੀਂ, ਕੋਈ ਨਹੀਂ। ਨਹੀਂ, ਇਹ ਮੈਟਰ ਬਿਲਕੁਲ ਸਬ ਹੈ, ਲੇਕਿਨ ਜਿਹੜੀ ਵੀ ਚੀਜ਼ਾਂ ਹੋਈ ਹੈ ਕਿ ਸੀਬੀਆਈ ਦੀ ਮੰਗ ਹੋਵੇ, ਕਿਉਂਕਿ ਪਿਛਲੇ ਦਿਨਾਂ ਵਿਜੀਲੈਂਸ ਦੀ ਅਸੀਂ ਗੱਲ ਕਰ ਲਈਏ ਜਾਂ ਅੱਠ ਫੇਸ ਥਾਣੇ 'ਚ ਜਿਹੜਾ ਵੀ ਮਾਮਲਾ ਦਰਜ ਹੋਇਆ, ਇਹ ਸਾਰੀ ਚੀਜ਼ਾਂ ਨੂੰ ਲੈ
ਕਿਉਂਕਿ ਕਈ ਮਾਮਲੇ ਤੁਹਾਡੇ ਪਹਿਲਾਂ ਚੱਲ ਰਹੇ ਨੇ ਤੇ ਜੁ- ਕੀ ਇਹਦੇ ਨਾਲ ਜੁੜੇ ਹੋਏ ਨੇ ਇਸ ਪ੍ਰਕਾਰ ਦੇ ਨਾਲ?
ਆਜੋ, ਹੋ ਗਈ ਭਾਜੀ। ਤੁਸੀਂ ਹੋਰ ਕੁਝ ਕਹਿਣਾ ਚਾਹੋਗੇ ਸੀਬੀਆਈ ਦੀ ਜਾਂਚ ਤੋਂ ਮੰਗ ਤੋਂ ਬਾਅਦ ਕਿ ਕਿਸ ਤਰ੍ਹਾਂ ਇਹ ਸਾਰਾ ਜਿਹੜਾ ਐਲੀਗੇਸ਼ਨ ਲੱਗ ਰਹੇ ਕਿ ਬਈ ਪੂਰਾ ਪਲਾਨ ਤਰੀਕੇ ਦੇ ਨਾਲ ਸਿੱਧੂ ਸਾਹਿਬ ਇਹ ਕੀਤਾ ਗਿਆ, ਕੋਰਟ 'ਚ ਆ ਕੇ ਪਿਸਟਲ ਕਿੱਥੋਂ ਲੈ ਕੇ ਆਏ, ਕਿਸ ਤਰ੍ਹਾਂ ਦੀ planning ਹੈ?
Brother, oh, sorry.
ਜੀ ਬਿਲਕੁਲ। ਤੇ ਹੋ ਗਿਆ ਭਾਜੀ, ਹੋ ਗਿਆ, ਬਸ ਹੋ ਗਿਆ ਜੀ।
I think it's, it's, it's enough. Please, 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 please.
ਬਿਲਕੁਲ, ਤੁਸੀਂ ਦੇਖੋ ਕਿ ਮਲਵਿੰਦਰ ਸਿੱਧੂ ਕਹਿੰਦੇ ਕਿ ਇਸ ਪੂਰੇ ਮਾਮਲੇ ਦੀ ਜਿਹੜੀ ਜਾਂਚ ਹੈ ਉਹ ਹੋਣੀ ਚਾਹੀਦੀ ਹੈ ਤੇ ਉਸ ਤੋਂ ਬਾਅਦ ਦੇ ਵਿੱਚ ਹੀ ਦੁੱਧ ਤੋਂ ਦੁੱਧ ਤੇ ਪਾਣੀ ਪਾਣੀ ਹੋਊਗਾ। ਤੇ ਨਾਲ ਨਾਲ ਤੇ ਨਾਲ ਕੀ ਇਸ ਪੂਰੇ ਮਾਮਲੇ ਦੇ ਵਿੱਚ ਕਿਤੇ ਨਾ ਕਿਤੇ ਉਹ ਕਹਿੰਦੇ ਨਜ਼ਰ ਆ ਰਹੇ ਨੇ। ਹਾਲਾਂਕਿ ਸਾਹਮਣੇ ਤੁਹਾਨੂੰ ਦਿਖਾ ਦਈਏ ਤਸਵੀਰਾਂ 'ਚ ਮਲਵਿੰਦਰ ਸਿੱਧੂ ਨੂੰ ਉਸੇ ਤਰ੍ਹਾਂ ਦੇ ਨਾਲ ਤੋਰ ਕੇ ਅੱਜ ਲਿਆਂਦਾ ਗਿਆ ਸੀ ਬਾਹਰੋਂ, ਤੇ ਹੁਣ ਅੱਗੇ ਹੈ ਜਿਹੜਾ ਕੀ ਰਿਮਾਂਡ ਮਿਲਿਆ ਜਾਂ ਨਹੀਂ, ਇਹ ਚੀਜ਼ ਹਜੇ ਹਾਲਾਂਕਿ ਕੁਝ ਦੇਰ ਬਾਅਦ ਸਪਸ਼ਟ ਹੋ ਜਾਊਗੀ, ਕਿਉਂਕਿ ਉਹਨਾਂ ਦੇ ਵਕੀਲ ਨਾਲ ਜੋ ਗੱਲ ਕਰਾਂਗੇ। ਹਾਲਾਂਕਿ ਉਹ ਕਹਿ ਰਹੇ ਨੇ ਵੀ ਸੀਬੀਆਈ ਜਾਂਚ ਇਸ ਪੂਰੇ ਮੈਟਰ ਦੀ ਹੋਣੀ ਚਾਹੀਦੀ ਹੈ ਤਾਂ ਕਿ ਅ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਵੇ। ਹਾਲਾਂਕਿ ਵਕੀਲ ਨਾਲ ਗੱਲਬਾਤ ਕਰਦੇ ਹਾਂ ਕਿ ਕੋਰਟ ਦੇ ਵਿੱਚ ਉਹਨਾਂ ਨੇ ਕੀ ਅੱਜ ਦਲੀਲਾਂ ਨੇ ਜਿਹੜੀ ਰੱਖੀਆਂ
ਜੁਡੀਸ਼ੀਅਲ ਰਿਮਾਂਡ ਹੈ ਜੀ ਵੀਹ ਸੱਤ ਤੱਕ।
ਤੇ ਇਹਦੇ ਚ ਹੁਣ ਜਿਹੜੀ ਜਿਵੇਂ ਸਿੱਧੂ ਖੁਦ ਕਹਿ ਰਹੇ ਸੀ ਵੀ ਸੀਬੀਆਈ ਇਨਕੁਆਇਰੀ ਹੋਵੇ, ਹੋਰ ਹੋਵੇ, ਇਹ ਕੋਰਟ 'ਚ ਵੀ ਤੁਸੀਂ ਤੱਥ ਰੱਖਿਆ
ਨਹੀਂ, ਕੋਰਟ ਦੇ ਵਿੱਚ ਤਾਂ ਅੱਜ ਅਸੀਂ ਇੱਕ ਐਪਲੀਕੇਸ਼ਨ ਮੂਵ ਕੀਤੀ ਹੈ ਵੀ ਜਿਹੜੀ ਸੀਸੀਟੀਵੀ ਫੁਟੇਜ ਹੈ ਉਹ ਪ੍ਰੀਜ਼ਰਵ ਕੀਤੀ ਜਾਵੇ ਉਸ ਦਿਨ ਦੀ ਸਾਢੇ ਨੌ ਵਜੇ ਤੋਂ ਲੈ ਕੇ ਇੱਕ ਵਜੇ ਤੱਕ, ਤਾਂ ਕਿ ਜੋ ਐਫ ਆਈ ਆਰ ਦੇ ਵਿੱਚ ਐਲੀਗੇਸ਼ਨਸ ਹੈ ਉਹਦੇ ਵਿੱਚ ਜਿਹੜਾ ਹੈਗਾ ਕਲੀਅਰ ਕਲੈਰਿਟੀ ਆ ਸਕੇ।
ਉਸ ਦਿਨ ਦੀ?
ਮੈਂ ਕਾਰਨ
ਨਹੀਂ, ਕੀ ਉਹਦੇ ਚ ਸੀਸੀਟੀਵੀ ਚ ਕੀ ਤੁਸੀਂ ਦੇਖਣਾ ਚਾਹੁੰਦੇ ਹੋ ਜਾਂ ਦਿਖਾਉਣਾ ਚਾਹੁੰਦੇ ਹੋ?
ਉਹਦੇ 'ਚ ਕਈ ਹੋਰ ਇਨੋਸੈਂਟ ਬੰਦਿਆਂ ਨੂੰ ਉਹਨਾਂ ਨੇ ਕ੍ਰੌਪ ਅਪ ਕਰਨ ਦੀ ਕੋਸ਼ਿਸ਼ ਕੀਤੀ ਹੈ, ਤੇ ਇਸ ਕਰਕੇ ਸੀਸੀਟੀਵੀ ਜਿਹੜੇ, ਕਿਉਂਕਿ ਸਾਡਾ ਸਾਰਾ ਕੰਪਾਊਂਡ ਸੀਸੀਟੀਵੀ ਫੁਟੇਜ ਨਾਲ ਕਵਰਡ ਹੈ, ਸੋ ਅਸੀਂ ਉਹਦੀ ਪ੍ਰੀਜ਼ਰਵੇਸ਼ਨ ਮੰਗੀ ਹੈ। ਤੇ ਉਹਨਾਂ ਦਾ ਬੇਟਾ ਸੀ ਜਿਹੜਾ ਉਹ ਕੋਚਿੰਗ ਲੈਣ ਗਿਆ ਹੋਇਆ ਸੀਗਾ ਚੌਵੀ ਸੈਕਟਰ, ਤੇ ਉਹ ਅਸੀਂ ਉੱਥੇ ਦੀ ਉਹਨਾਂ ਨੂੰ ਪ੍ਰੀਜ਼ਰਵ ਕਰਨ ਵਾਸਤੇ ਕਿਹਾ।
ਗੋਲੀ ਚਲਾਈ ਗਈ ਉਹਨਾਂ ਵੱਲੋਂ, ਮਤਲਬ ਗੋਲੀ ਕੋਰਟ ਵੱਲੋਂ ਇਨ ਮਾਲਵਿੰਦਰ ਵੱਲੋਂ ਕੋਈ ਦੱਸਿਆ ਗਿਆ ਕੀ ਕਾਰਨ ਕੀ ਰਹੇ, ਇੰਨਾ ਅਗਰੈਸਿਵ ਕਿਉਂ, ਗੋਲੀ ਕਿਉਂ ਚਲਾਈ ਗਈ?
ਨਹੀਂ, ਦੇਖੋ, ਇਹ ਤਾਂ ਕੀ ਪਤਾ, ਇਹ ਨਹੀਂ ਪਤਾ ਕਿਹਨੇ ਚਲਾਈ ਹੈ, ਇਹ ਹਲੇ ਪਾਰਟ ਆਫ ਇਨਵੈਸਟੀਗੇਸ਼ਨ।
ਪਰ ਇਹਦੇ ਚ ਜੇ ਦੇਖੀਏ ਜੋਲੀ ਜੀ, ਜਿਵੇਂ ਇਹ ਪੂਰਾ ਪ੍ਰਕਰਨ ਚੱਲਿਆ, ਜਿਵੇਂ ਸੀਬੀਆਈ ਦੀ ਮੰਗ ਕਰ ਰਹੇ ਨੇ, ਉਹਨਾਂ ਦਾ ਕਿਤੇ ਨਾ ਕਿਤੇ ਇਹ ਹੈਗਾ ਵੀ ਹਰਪ੍ਰੀਤ ਹੁਣ ਜਿਹੜੇ ਪੁਰਾਣੇ ਉਹਨਾਂ ਦੇ ਕੇਸ ਨੇ ਉਹਨਾਂ 'ਚ ਕਿਤੇ ਇਨਵੋਲਵਮੈਂਟ ਹੈਗੀ ਉਹਨਾਂ ਦੀ ਹਰਪ੍ਰੀਤ ਹੋਣਾ ਦੀ?
ਕਿਹਦੀ? ਬਿਲਕੁਲ ਜੀ, ਉਹ ਇੱਕ ਹਾਇਰ ਪੋਸਟ ਤੇ ਬੈਠੇ ਸੀਗੇ, ਤੇ ਹੋਰ ਇਸ ਤਰੀਕੇ ਨਾਲ ਪਰਚੇ ਥੋੜ੍ਹੀ ਦਰਜ ਹੁੰਦੇ ਵੀ ਇੱਕ ਬੇਲ ਹੋਵੇ ਤੇ ਬਾਹਰ ਨਿਕਲਦੇ ਸਾਲ ਦੂਜਾ ਫਿਰ ਅਰੈਸਟ ਪਾ ਲਓ। ਤੇ ਇਸ ਤਰੀਕੇ ਨਾਲ ਇਹਨਾਂ ਦਾ ਪੰਜ ਐਫ ਆਈ ਆਰਾਂ ਦੋ ਹਜ਼ਾਰ ਤੀਹ ਤੇਈ ਦੇ ਵਿੱਚ ਰਜਿਸਟਰਡ ਕੀਤੀਆਂ ਗਈਆਂ।
ਉਸ ਦਿਨ ਮੌਕੇ ਤੇ ਕੋਈ ਗੱਲਬਾਤ ਹੋਈ ਹੈ ਦੋਨਾਂ ਦੇ ਜਵਾਈ ਜਾਂ ਦਮਾਦ ਦੇ ਵਿੱਚ ਕੋਈ ਗੱਲਬਾਤ ਹੋਈ ਉਸ ਦਿਨ?
ਮਲਵਿੰਦਰ,
ਉੱਥੇ ਮੀਡੀਏਸ਼ਨ ਦੇ ਵਿੱਚ ਮੀਡੀਏਟਰ ਬੈਠਾ ਸੀ, ਉਹਦੇ ਸਾਹਮਣੇ ਮਾੜੀ ਮੋਟੀ ਇਹਨਾਂ ਦੀ ਗਰਮਾ ਗਰਮੀ ਹੋਈ ਹੈ।
ਜੀ।
ਇੱਕ ਲਾਸਟ ਸਵਾਲ ਹੈ ਜੋਲੀ ਜੀ, ਕੀ ਮਲਵਿੰਦਰ ਸਿੱਧੂ ਇਹ ਮੰਨਦੇ ਨੇ ਵੀ ਹਾਂ ਉਹਨਾਂ ਨੇ ਇਹ ਜੋ ਕਰਿਆ ਇਹਦਾ ਮਲਾਲ ਹੈ ਉਹਨਾਂ ਨੂੰ ਵੀ ਜੋ ਗੋਲੀ ਮਾਰੀ, ਜਾਂ ਇਹ ਕਹਿੰਦੇ ਨੇ ਵੀ ਗੋਲੀ ਚਲਾਉਣੀ ਹਜੇ ਸਪਸ਼ਟ ਨਹੀਂ ਵੀ ਕਿਹਨੇ ਚਲਾਈ ਹੈ?
ਨਹੀਂ, ਹਲੇ ਕੁਝ ਨਹੀਂ ਪਤਾ ਕਿਹਨੇ ਚਲਾਈ ਹੈ, it is part of investigation.
ਸਾਰੇ
ਜੀ ਸਰ, ਮੇਰਾ ਨਾਮ ਐਡਵੋਕੇਟ ਸੱਗੂ ਹੈ। ਮੈਂ ਪਟ ਮੈਂ ਪਟਿਆਲਾ ਤੋਂ ਆਇਆ ਹੈਗਾ ਤੇ ਅੱਜ ਅਸੀਂ ਸਿੱਧੂ ਸਾਹਿਬ ਵੱਲੋਂ ਇਸ ਕੇਸ ਦੇ ਵਿੱਚ ਪੇਸ਼ ਹੋਏ ਹਾਂ ਜੀ।
ਸਿੱਧੂ, ਅੱਜ ਜਿਹੜੀ ਹੋਈ ਹੈ ਜੀ ਸੁਣਵਾਈ, ਇਹਦੇ ਚ ਪਹਿਲਾਂ ਤਾਂ ਇੱਕ ਤਾਂ ਦੱਸ ਦਿਓ ਵੀ ਕਿੱਦੇ ਤੱਕ ਦਾ ਹੁਣ ਜੁਡੀਸ਼ਲੀ ਗਏ ਨੇ, ਤੇ ਦੂਸਰਾ ਪਲੱਸ ਕੀ ਉਹਨਾਂ ਦੇ ਵੱਲੋਂ ਵੀ ਕੋਈ ਕੋਰਟ ਤੋਂ ਅੱਗੇ ਡਿਮਾਂਡ ਰੱਖੀ ਗਈ ਹੈ ਕੋਈ ਆਪਦੇ ਕੰਨਿਓ?
ਜੀ। ਨਹੀਂ, ਦੇਖੋ, ਨਹੀਂ ਨਹੀਂ there are two things. Police ਨੇ ਉਹਨਾਂ ਦੀ ਇਨਵੈਸਟੀਗੇਸ਼ਨ ਇਨਕੁਆਇਰੀ ਕਰਕੇ, ਉਹਨਾਂ ਨੂੰ ਥੋਰਲੀ ਇਨਵੈਸਟੀਗੇਟ ਕਰਕੇ ਵੀਹ ਤੱਕ ਦਾ ਜੁਡੀਸ਼ੀਅਲ ਰਿਮਾਂਡ ਦੀ ਰਿਕੁਐਸਟ ਲਿਖ ਕੇ ਲੈ ਕੇ ਆਏ ਸੀਗੇ। ਜੱਜ ਸਾਹਿਬ ਨੇ ਉਹਨੂੰ ਵੀਹ ਤਰੀਕ ਤੱਕ ਜੁਡੀਸ਼ੀਅਲ ਰਿਮਾਂਡ ਭੇਜਣ ਦਾ ਆਰਡਰ ਕੀਤਾ ਜੀ। ਸੈਕੰਡਲੀ, ਉਹਨਾਂ ਨੇ ਤੁਹਾਡੇ ਮੀਡੀਆ ਰਾਹੀਂ ਤੇ ਸਭ ਦੇ ਮੂਹਰੇ ਗੱਲ ਕਹੀ ਹੈ ਕਿ ਜਿੰਨੇ ਮੁਕੱਦਮੇ ਮੇਰੇ ਵਿਰੁੱਧ ਦਰਜ ਕੀਤੇ ਗਏ ਸੀਗੇ, ਉਹਨਾਂ ਨੂੰ ਇੱਕ ਉੱਚ ਪੱਧਰੀ ਇਨਵੈਸਟੀਗੇਸ਼ਨ ਸੀਬੀਆਈ ਵਗੈਰਾ ਤੋਂ ਕਰਵਾਈ ਜਾਵੇ ਤਾਂ ਜੋ ਸੱਚਾਈ ਸਾਹਮਣੇ ਆ ਸਕੇ ਜੀ।
ਇਹਦੇ ਚ ਸੱਚਾਈ ਸਾਹਮਣੇ ਆਉਣ ਤੋਂ ਭਾਵ ਕੀ ਹੈ ਵੀ ਹਰਪ੍ਰੀਤ ਹੋਰਾਂ ਦਾ ਰੋਲ ਸੀ ਉਹ ਉਹ ਜਿਹੜੇ ਮਾਮਲੇ ਦਰਜ ਹੋਏ ਨੇ ਇਹਨਾਂ ਤੇ ਪਹਿਲਾਂ
ਸੱਤ ਮੁਕੱਦਮੇ ਮੇਰੇ ਮੁਤਾਬਕ ਪਹਿਲਾਂ ਦਰਜ ਹੋਏ ਹਨ ਜੀ।
ਜੀ?
ਤੁਸੀਂ ਉਹਨਾਂ ਨੂੰ ਚੈੱਕ ਕਰਕੇ ਦੇਖੋ ਐਫ ਆਈ ਆਰ ਜੀ, ਡਾਇਰੈਕਟਲੀ ਔਰ ਇਨਡਾਇਰੈਕਟਲੀ ਉਹਨਾਂ ਦੀ ਇਨਵੋਲਵਮੈਂਟ, ਉਹਨਾਂ ਦਾ ਰੋਲ ਸੀਗਾ ਜੀ, ਤਾਂ ਹੀ
ਕਿਹੜੇ ਕਿਹੜੇ ਮਸਲੇ ਦੇ ਵਿੱਚ ਇਨਡਾਇਰੈਕਟਲੀ ਰੋਲ ਸੀਗਾ ਉਹਨਾਂ ਦਾ ਔਰ ਕਿੰਨੇ ਪਰਚੇ ਉਹਨਾਂ ਵੱਲੋਂ ਹਰਪ੍ਰੀਤ ਵੱਲੋਂ ਕਰਾਏ ਗਏ ਨੇ?
ਜੀ ਮੈਂ ਕੱਢ ਦੇਖੋ, ਇਸ ਤਰ੍ਹਾਂ ਜੀ, ਮੇਰੇ ਕੋਲ ਲਿਸਟ ਹੈਗੀ।
ਛੇ ਮੁਕੱਦਮੇ ਦਰਜ ਹੋਏ ਸੀਗੇ ਪਹਿਲਾਂ। ਐਫ ਆਈ ਆਰ ਨੰਬਰ ਇੱਕ ਸੌ ਸਤਾਰਾਂ ਬਟਾ ਤੇਈ, ਪੀ ਐਸ ਫੇਜ਼ ਅੱਠ ਮੋਹਾਲੀ, ਐਫ ਆਈ ਆਰ ਨੰਬਰ ਅਠਾਈ ਬਟਾ ਤੇਈ, ਸੱਤ ਪੀ ਸੀ ਐਕਟ ਮੋਹਾਲੀ, ਸੱਤ ਨੰਬਰ ਐਫ ਆਈ ਆਰ ਦੋ ਹਜ਼ਾਰ ਚੌਵੀ, ਫਿਰ P C act Mohali, F I R number ਸੈਂਤੀ ਬਟਾ ਚੌਵੀ, ਉਹ ਰੋਂਗਫੁਲ ਕਨਫਾਈਨਮੈਂਟ ਦਾ ਫੇਜ਼ ਇੱਕ ਮੋਹਾਲੀ, then ਪਚਾਨਵੇਂ ਨੰਬਰ ਐਫ ਆਈ ਆਰ ਬਟਾ ਦੋ ਹਜ਼ਾਰ ਚੌਵੀ ਤ੍ਰਿਪੜੀ ਪਟਿਆਲਾ ਜੀ। ਉਸ ਤੋਂ ਬਾਅਦ ਚੋਂ ਜਿਸ ਦਿਨ ਇਹਨਾਂ ਨੂੰ ਰਿਲੀਜ਼ ਕੀਤਾ ਪਟਿਆਲੇ, ਲਾਸਟ ਅਸੀਂ ਬੇਲ ਕਰਵਾਈ ਹੈ, ਉਸ ਕੇਸ ਦੇ ਵਿੱਚ ਜੱਜ ਸਾਹਿਬ ਨੇ ਐਫ ਆਈ ਆਰ ਨੂੰ ਪੜ੍ਹ ਕੇ ਇਸ ਗੱਲ ਨੂੰ ਉਹਨਾਂ ਨੂੰ ਬੇਲ ਆਊਟ ਕੀਤਾ ਕਿ ਕੋਈ ਐਲੀਗੇਸ਼ਨਸ ਰਿਗਾਰਡਿੰਗ ਤਿੰਨ ਸੌ ਤਰਵੰਜਾ ਇੱਕ ਸੌ ਛਿਆਸੀ ਮਾਲਵਿੰਦਰ ਸਿੱਧੂ ਦੇ ਵਿਰੁੱਧ ਨਹੀਂ ਹੈਗੇ ਜੀ।
ਪਰ ਇਹਦੇ 'ਚ ਹੁਣ ਵੈਸੇ ਜਿਹੜਾ ਇਹ ਇਨਸੀਡੈਂਟ ਹੋਇਆ ਜਿਹਦੇ 'ਚ ਗੋਲੀ ਚੱਲੀ ਹੈ, ਹਰਪ੍ਰੀਤ ਦੀ ਉਹਦੇ ਡੈਥ ਹੋਈ ਹੈ, ਤੇ ਇਹਦੇ 'ਚ ਉਹ ਮੰਨਦੇ ਨੇ ਵੀ ਮੈਨੂੰ ਕੋਈ ਮੈਂ ਉਹਨੂੰ ਪ੍ਰਵੋਕ ਕਰਿਆ ਗਿਆ ਸੀ, ਮੈਂ ਤਾਂ ਇਹ ਸਟੈਪ ਕਰਿਆ, ਜਾਂ ਇਹ ਗੱਲ ਹੈ ਕਿ ਗੋਲੀ ਕਿਹਨੇ ਚਲਾਈ ਹਜੇ ਇਹੀ ਕਨਫਰਮ,
ਇਹ ਤਾਂ sir it is a matter of investigation.
ਯਾਨੀ ਕਿ ਉਹ ਕਲੇਮ ਨਹੀਂ ਕਰਦੇ?
He never said so ਕਿ ਮੈਨੂੰ ਪ੍ਰਵੋਕ ਕੀਤਾ ਜਾਂ I did anything. It is a matter of investigation. Police ਜੋ ਇਨਵੈਸਟੀਗੇਸ਼ਨ ਅੱਗੇ ਸਬਮਿਟ ਕਰੂਗੀ, ਉਹਨੂੰ ਕੋਰਟ ਦੇ ਵਿੱਚ ਟ੍ਰਾਇਲ ਦੌਰਾਨ ਐਨਾਲਾਈਜ਼ ਕੀਤਾ ਜਾਊਗਾ।
ਮਤਲਬ ਉਹਨਾਂ ਵੱਲੋਂ ਇਹ ਨਹੀਂ ਕਿਹਾ ਗਿਆ ਕਿ ਉਹਨਾਂ ਨੇ ਗੋਲੀ ਚਲਾਈ ਹੈ ਹਜੇ ਤੱਕ।
Never sir, never. If somebody has said so, he has given a wrong information. ਕਿਤੇ ਨਹੀਂ ਉਹਨਾਂ ਨੇ ਕਿਹਾ ਹੈਗਾ ਜੀ।
ਵੀਹ ਸੱਤ ਤੱਕ। ਪਰ ਦੂਜੇ ਪਾਸੇ ਗੱਲ ਹੁਣ ਇਹ ਆ, ਬੜਾ ਇੰਟਰਸਟਿੰਗ ਮੋੜ ਲੈਂਦਾ ਨਜ਼ਰ ਆ ਰਿਹਾ ਹੈ ਕਿ ਗੋਲੀ ਕਿਹਨੇ ਚਲਾਈ, ਇਹ ਚੀਜ਼ ਵੀ ਕਿਤੇ ਨਾ ਕਿਤੇ ਯਾਨੀ ਕਿ ਉਹਨਾਂ ਕੰਨੀਓਂ ਠੁਕਰਾਈ ਜਾ ਰਹੀ ਹੈ। ਹਾਲਾਂਕਿ ਇਹ ਖੁੱਲ੍ਹ ਕੇ ਸਾਹਮਣੇ ਆਊਗਾ ਜਦੋਂ ਅੱਗੇ ਇਨਵੈਸਟੀਗੇਸ਼ਨ ਹੋਣੀ ਹੈ, ਪਰ ਖੁਦ ਮਲਵਿੰਦਰ ਸਿੱਧੂ ਇਹ ਗੱਲ ਕਹਿੰਦੇ ਨੇ ਕਿ ਸੀਬੀਆਈ ਜਾਂਚ ਇਸ ਪੂਰੇ ਮਾਮਲੇ ਦੀ ਹੋਣੀ ਚਾਹੀਦੀ ਹੈ, ਜਿਵੇਂ ਕਿ ਪਹਿਲਾਂ ਇੱਕ ਮੈਟਰ ਦੇ ਵਿੱਚ ਉਹਨਾਂ ਨੇ ਹਾਈ ਕੋਰਟ ਤੋਂ ਆਲਰੇਡੀ ਮੰਗੀ ਹੋਈ ਹੈ। ਸੀਨੀਅਰ ਵੀਡੀਓ ਜਰਨਲਿਸਟ ਬੰਤੇ ਦੇ ਨਾਲ ਸਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।